ਗੱਗਿਆ, ਆ ਤੂੰ ਮੰਗ ਲੈ ਰੇਹ ਕਿਵੇਂ ਪਾਉਣਾ ਹੈ?
ਓਏ ਰੇਹ ਤਾਂ ਪੂਰਾ ਹੋ ਗਿਆ ਤੀ।
ਹਾਂ।
ਆ ਜਿਹੜੀਆਂ ਉੱਚੀਆਂ ਨੀਵੀਆਂ ਨੇ ਫਾਂਟਾਂ ਜੀਆਂ।
ਹਾਂ।
ਮੈਂ ਚੱਲ ਬਰਾਬਰ ਜੇ ਹੋ ਜੇ ਜੀਰੀ।
ਅੱਛਾ।
ਕੈ ਕੈ ਬੋਰੀਆਂ ਪਾਤੀਆਂ?
ਭਾਈ, ਇੱਧਰ ਤਾਂ ਲੱਗ ਗਈਆਂ 3.5।
ਉਰਲੇ।
3.5?
ਨੰਬਰ 1 ਚ, ਹਾਂ।
ਹਾਂ।
ਐਂ ਤਾਂ ਸਾਡੇ ਤਾਂ 26 ਚ ਛੀ ਛੀ ਤੱਕ।
ਉਹ 26 ਵਾਲੀਆਂ ਤਾਂ ਮੇਰੀਆਂ ਗਿਣ ਹਜੇ।
ਹਾਂ।
26 ਚ ਵੀ ਲੱਗ ਰਹੀ ਅੱਜ, ਪੰਜਵੀਂ ਹੋਈ ਬੋਰੀ।
ਹਾਂ।
ਪੰਜਵੀਂ ਲਾ ਲਾ, ਤੋਗਿਆਂ ਤੂੰ ਕਿਤੇ ਬੋਰੀ ਏ ਪੈ ਗਈ ਕਿੱਲੇ ਮਗਰ।
ਅੱਛਾ।
ਹੁਣ ਮੋਟਰ ਚਲਾ ਕੇ ਭਰਤਾ, ਇੱਧਰ ਦਾ ਸੱਟ ਗਿਆ ਪਦਾਨ, ਉਹ ਰਹਿ ਗਏ 3 ਕਿੱਲੇ ਲੰਬੇ।
ਲੰਬੇ ਰਹਿ ਗਏ।
ਹਾਂ।
ਨਹੀਂ।
ਹੁਣ ਬੰਦਾ ਆਊਗਾ ਚਾਹ ਪੀ ਕੇ।
26 ਚ ਰਾਜ ਉਹੀ ਕਹੀ ਜਾਂਦੇ ਨੇ, ਘੱਟ ਰੇਹ ਪੈਂਦਾ ਜੀ, ਥੋੜਾ ਟਾਈਮ ਲੈ ਕੇ ਘੱਟ ਰੇਹ ਨਾਲ ਪੱਕਦੀ ਆ।
ਛੀ ਛੀ ਬੋਰੀਆਂ।
ਬੋਰੀਆਂ ਛੀ ਤੇ।
ਛੀ ਛੀ ਬੋਰੀਆਂ 26 ਚ।
ਜਿੱਦੇ ਆਉਂਦੇ ਆ ਬੋਰੀ ਇਹ ਪਾਉਣੇ, ਫੇਰ ਕੰਨ ਜਿਹਾ ਚੱਕ ਜਾਂਦੇ, ਫੇਰ ਬੋਰੀ, ਪੰਜ ਛੇ ਬੋਰੀਆਂ ਪੈ ਗਈਆਂ, ਛੇ ਪੈ ਗਈਆਂ।
ਵਿੱਚ ਵਿੱਚ
ਇਹ ਤਾਂ ਯਾਰ ਊਸ਼ਾ ਨਾਲੋਂ ਵੱਧ ਖਰਚਾ ਖਾਂਦੀ ਲੈਂਦੀ।
ਊਸ਼ਾ ਨਾਲੋਂ ਵੱਧ ਰੇਹ ਲੈ ਗਈ।
ਵੱਧ ਵੀ ਨਾ, ਖਰਚਾ ਹੀ ਵੱਧ ਲੈਂਦੀ ਆ, ਆਪਾਂ ਉਹੀ ਕਹਿੰਦੇ ਆ ਵੀ
ਜਿਹੋ ਜਿਹਾ ਟਾਈਮ ਘਟਾਤਾ, ਪਾਣੀ ਬਚ ਰਿਹਾ, ਉਹੋ ਜਿਹਾ ਦੂਜਾ ਸਮਾਨ ਮੇਰੇ ਹਿਸਾਬ ਤਾਂ ਉਨੀ ਰੇਹ ਵੱਧ ਪੈ ਗਿਆ।
ਹਾਂ, ਉਹ ਜਿਹਾ
ਚੱਲ ਯਾਰ, ਇੱਕ ਤਾਂ ਪਾਣੀ ਬਚ ਰਿਹਾ, ਕੇਰਾਂ ਦੀ ਪਦਾਨ ਮੰਨ ਲਓ। ਹਾਂ। ਕੇਰਾਂ ਤਾਂ ਆਪਾਂ ਨੂੰ ਪਾਉਣੀ ਪਊ।
ਹੋਰ ਕੋਈ ਬਾਹਲਾ ਤਾਂ ਨਹੀਂ ਉਹ।
ਇੱਕ ਉਹ ਜਿਹੜੀ ਪਦਾਨ ਬਚ ਰਹੀ, ਉਹਦੇ ਵੰਡੇ।
ਇਹ ਤਾਂ ਯਾਰ ਵਿੱਚ ਵਿੱਚ ਤਾਂ ਕਹਿੰਦੇ ਆਪਣੇ 8-8 ਤੇ ਪਹੁੰਚ ਗਈਆਂ, 8-8 ਤੇ।
ਉਹ ਜਿੱਦੇ ਖਰੀਦਣਗੇ ਹਲੇ ਉਦੇ ਪਤਾ ਲੱਗੂ। ਪਿਛਲੀ ਵਾਰ ਤਾਂ ਖਰੀਦ ਲਈ, ਐਤਕੀ ਕਹਿੰਦੇ ਦਵਾ ਨਹੀਂ ਕਾਟ ਕੱਟਣ, ਫੇਰ ਕੀ ਕਰੇਂਗਾ ਤੂੰ ਬੋਲ?
ਫੇਰ ਕੀ ਕਰੇਂਗਾ, ਸਹੀ।
ਇਹ ਤਾਂ ਉਹੀ ਛੱਡੀ ਜਾਂਦੇ ਨੇ, ਕੋਈ ਬਾਹਲਾ ਦਾਮ ਵਾਲੀ ਗੱਲ ਨਹੀਂ ਲੱਗਦੀ।
ਯਾਰ ਜਿੰਨਾ ਚਿਰ ਤੁਸੀਂ ਜੀਰੀ ਮਗਰ ਰਹੋਗੇ ਲੋਕੋ, ਓਨਾ ਚਿਰ ਸਿਸਟਮ ਫੇਲ ਹੀ ਹੈ।
ਹਾਂ।
ਆਪਾਂ ਸਾਰੇ ਇੱਕ ਬੇਲ ਦੇ ਕੱਦੂ ਹੀ ਆ।
ਬਸ ਸਾਰੇ ਇੱਕ ਬੇਲ ਦੇ।
ਕੋਈ ਜਾਂ ਤਾਂ ਦੱਸਣ ਆ ਕੇ ਵੀ ਆਹ ਚੀਜ਼ ਲਾਓ, ਫਿਰ ਤਾਂ ਆਪਾਂ ਲਾ ਵੀ ਦਈਏ।
ਦੂਜੇ ਹਾਈਬ੍ਰਿਡ ਬੀਜਾਂ ਦੇ ਭਾਅ ਨਹੀਂ ਹੈਗੇ ਯਾਰ, ਐ ਨਹੀਂ ਪਤਾ 2000 ਤੀ ਰਹਿ ਜੇ, 1500 ਤੀ ਰਹਿ ਜੇ, ਵਿੱਚ ਵਿੱਚ ਤਾਂ 1100 ਨੂੰ ਵੀ ਡੇਗਦੇ ਨੇ ਜੀਰੀ, ਫਿਰ ਅੜੇ ਹੋਏ ਕੀ ਕਰੀਏ?
ਉਹ ਜਿਹੜੀ ਉਹ ਲਿੱਕੜ ਲੱਗੀ ਤੀ, 201 ਲਿੱਕੜ ਨਹੀਂ ਲੱਗੀ ਤੀ?
ਲਾਲ ਚੌਲਾਂ ਵਾਲੀ।
ਉਹਨੂੰ ਕਹਿੰਦੇ ਤੇ ਚੌਲ ਲਾਲ ਨੇ, ਹੋਰ ਦੱਸ ਕੀ।
ਉਹ ਨਾਲੇ 100 ਮਣੀ।
ਕੋਈ ਨਾ ਕੋਈ ਤਾਂ ਉਹ ਭਾਲਣੀ ਆ।
1500।
ਆਹ 26 ਹੁਣ ਬੀਜਣ ਲੱਗ ਗਏ ਲੋਕ, ਇਹਨੂੰ ਕਹਿੰਦੇ ਜੀ
1500 ਯਾਰ ਮਾੜੀ ਤਾਂ ਨਹੀਂ ਹੈਗੀ।
ਇਹਨੂੰ ਕਹਿੰਦੇ ਗਿੱਲ ਰਹਿੰਦੀ
ਆਪਣੇ 1692।
ਮਾੜੀ ਤਾਂ ਆਪਾਂ ਕਹਿੰਦੇ ਨਹੀਂ ਕਦੋਂ, ਆਪਾਂ ਕਹਿੰਦੇ ਵੀ ਇਹਦਾ ਰੇਟ ਨਹੀਂ, ਇਹ ਤਾਂ ਪ੍ਰਾਈਵੇਟ।
ਮਾੜਾ
ਯਾਰ ਉੱਥੇ ਹੀ ਆ ਜਾਂਦੀ ਹੈ ਇਹ।
100 ਰੁਪਈਏ।
ਆਹ ਦੂਜੀ ਨੂੰ ਲੰਘਦੀ ਆ, ਮੂਹਰੇ ਲੰਘ
100 ਰੁਪਈਏ ਮਾੜਾ ਜਿਹਾ ਵੱਧ ਲੱਗਣ ਲੱਗ ਜਾਂਦੀ ਆ, ਆਪਣੇ ਵਰਗਿਆਂ ਨੂੰ ਟਰਾਲੀਆਂ ਦੀ ਹੈਬੜੇ ਮਾਰ ਲੈਂਦੀ ਆ।
ਬਾਕੀ ਹੋਰ
ਉਹ ਤਾਂ ਆਪਾਂ ਲਾਲਚ ਚ ਆ ਜਾਂਦੇ ਆ ਵੀ ਜਾਖਲ ਮਹਿੰਗੀ ਲੱਗਦੀ ਐ।
ਕੋਈ ਕਹਿੰਦਾ ਕਿਤੇ ਹਰਿਆਣੇ
ਯਾਰ, ਖਰਚਾ ਤਾਂ ਉਨੀ ਪਾ ਜਾਂਦਾ, ਉਹੀ ਮਸ਼ੀਨ ਵਾਲਾ ਵੱਧ ਲੈ ਜਾਂਦਾ, ਡਿੱਗ ਪਈ ਬੱਸ ਕਰਾ ਆਂਦੀ ਐ। ਤੇਰੀ ਬੁਰੇ ਹਾਲ ਹੀ ਚੱਕੇ ਤੇ 8 ਵਿੱਘੇ ਥਾਂ ਯਾਦ ਐ?
ਉਹ ਤਾਂ ਤੇਰੀ ਗੱਲ।
ਫੇਰ ਕਿਵੇਂ ਲਪੇਟ ਲਾਤੀ ਕਟਰ ਨਾਲ।
ਜਿਹਦੇ ਡਿੱਗ ਪੈਂਦੀ ਆ ਉਹਦੇ ਓਨੇ ਦਿਨ ਆਪਣੇ ਵਰਗਾ ਖੇਤ ਹੀ ਨਹੀਂ ਆਉਂਦਾ। ਜੀਰੀ ਤਾਂ ਲੇਟੀ ਪਈ ਆ।
ਦੂਰੋਂ ਹੀ ਮੁੜ ਜਾਂਦਾ ਖੜ ਕੇ।
ਕੰਬਾਈਨ ਵਾਲੇ ਨੂੰ ਵੀ ਵੱਧ ਦੇਣੇ ਪੈਂਦੇ ਨੇ।
ਇੱਕ ਅੱਧਾ ਬੂਝਾ ਹੁੰਦਾ ਉਹ ਝੂਸਾ ਦਾ, ਐਂ ਖੜਾ ਝਾਕਦਾ ਹੁੰਦਾ ਜਿਵੇਂ ਭੈਣ ਦਾ ਬਾਂਦਰ ਉਹਤੇ ਚੜ੍ਹਿਆ ਝਾਕਦਾ ਹੋਵੇ।
ਨਾ, ਸਹੀ ਗੱਲ ਹੈ।
ਹੋਰ?
ਇਹ ਤਾਂ ਗੱਲ
ਉਹ ਬੂਝਾ ਜਿਹਾ ਬਹੁਤ ਐ ਵੱਜਦਾ ਵਿੱਚ, ਕਾਲਜੇ 'ਚ ਵੱਜਦਾ ਉਹ। ਨਹੀਂ ਤਾਂ
ਨਿਕਲਦੇ ਨਹੀਂ ਬੂਝੇ। ਬੂਝੇ ਤਾਂ ਜਿਹੜੇ ਜਾਂ ਤਾਂ ਜਦੋਂ ਪੌਦ ਬੀਜਦੇ ਆ, ਉਦੋਂ ਪੂਰੀ ਗੌਰ ਨਾਲ ਝਾੜਦੇ ਆ, ਬੀਸ ਮਾਰ ਕੇ ਪੇਡੇ।
ਬੀਆਂ 'ਚ ਵੀ ਬਹੁਤ ਠੱਗੀ ਹੁੰਦੀ ਆ।
ਬੀਆਂ 'ਚ ਬਈ ਬਹੁਤ ਠੱਗੀ ਹੋਈ ਆ। ਆਪਾਂ ਬਈ ਪਰਾਰ ਲਿਆਏ ਤੀ ਚੁਹਾਣਿਓਂ, ਜੋ ਤੇਰੀ ਮਸ਼ੀਨ ਲੈ ਕੇ ਗਏ ਤੀ ਚੁਹਾਣਿਓਂ, ਇਹਨੂੰ ਪੁੱਛ ਕੇ ਦੇਖ, ਸਾਨੂੰ ਬਿੱਲ ਦਿੱਤਾ ਨਾਲੇ।
ਮੈਂ
ਪਿਛਲੇ ਵਾਰੀ ਆਪਣੇ ਉਰੇ ਬੀਜ ਠੱਗੀ ਹੋ ਗਈ ਸੀ, ਕੋਈ ਕੁਛ, ਕੋਈ ਕੁਛ, 10 ਭਾਂਤਾ ਹੋ ਗਿਆ। ਉੱਥੇ ਲਈ ਫਿਰੇ ਵਿਚਾਰਾ ਸਾਡੇ ਕੋਲੇ। ਨਾਲੇ ਤਾਂ ਲਿਕੜੀ ਘੱਟ, ਨਾਲੇ ਬੀ ਨਹੀਂ ਕੰਮ ਦਾ। ਚਾਰ ਪੰਜ ਭਾਂਤੀ ਤੇ ਉਹ ਵਿੱਚ। ਸਾਰੇ ਮਗਰੋਂ ਇਹਦਾ ਰਲਾ ਕੇ ਵੇਚਣ ਲੱਗ ਗਏ, ਵੀ ਹੋ ਗਿਆ ਮਹਿੰਗਾ ਵੀ।
ਜਾਖਲ ਵਾਲੇ ਨੇ ਭਾਈ ਸਾਹਿਬ, ਇਹਨੂੰ ਪੁੱਛ, ਸਾਨੂੰ ਐ ਉੱਥੇ ਐ ਲੋਕ ਬੀ ਲੈ ਰਹੇ, ਕੂਣੀਆਂ ਖੋਦਾਂ ਖਾਦੀ ਵੀ ਕਿਤੇ ਮੈਂ ਨਾ ਰਹਿ ਜਾਂ ਆਪ ਚ। ਜਿਵੇਂ ਤੂੰ ਵੀ ਮੈਂ ਤਾਂ ਗੱਟਾ ਹੀ ਲੈਣਾ।
ਆਪਣੇ ਵਰਗੀ ਗੱਗਾ ਮੂਹਰੇ ਲੰਘ ਗਿਆ ਮਾੜਾ ਜਿਹਾ, ਐ ਮਾਰ ਕੇ ਪਰਾਂ ਕਰ ਦੋ ਤਾਂ ਯਾਰ ਮੈਨੂੰ ਵੱਧ ਮਿਲ ਜੂ।
ਜਿਵੇਂ ਤੂੰ ਮੈਨੂੰ ਕਹਿੰਦਾ ਯਾਰ ਵੀ ਮੈਂ ਤਾਂ ਮਣ ਹੀ ਲੈਣਾ, ਮੈਂ ਤਾਂ ਮੋਟਰਸਾਈਕਲ ਤੇ ਤੱਕ ਸੁੱਟ ਕੇ ਜਾਣਾ ਯਾਰ।
ਐਤਕੀ ਪਦਾਨ ਦਾ ਰਾਜ ਉਹੀ ਹਾਲ ਹੀਲਾ ਹੋ ਰਿਹਾ ਹੁਣ ਪਦਾਨ ਦਾ। ਤੂੰ ਪਦਾਨ ਲੈਣ ਗਿਆ?
ਨਾ, ਮੈਂ ਹਜੇ ਪਦਾਨ ਲੈਣ
ਜਿਹਦੇ ਕੋਲ ਪਈ ਆ ਮਹਿੰਗੀ ਚੱਕਤੀ 10 ਰੁਪਈਏ।
ਰੇਟ ਵਧਾ ਤੇ ਬਾਈ।
ਰੇਟ ਵਧਾ ਤੇ, ਜਿਹੜਾ ਪਹਿਲਾਂ ਪਹਿਲਾਂ ਵੇਚ ਗਿਆ। ਪਹਿਲਾਂ ਤਾਂ ਉਹਨਾਂ ਨੂੰ ਐਂ ਤੀ ਵਿਕਦੀ ਨਹੀਂ, ਹੁਣ ਵਿਕ ਗਈ ਬਾਹਲੀ, ਹਰੇਕ ਨੇ ਪਾਤੀ, ਅਗਲਾ ਕਹਿੰਦਾ 15 ਦਿਨ ਲੋੜ ਨਹੀਂ।
ਪਰ ਮੈਂ ਦੋ ਘੱਟ 80 ਰੁਪਏ ਲੈਤੀ ਤੀ ਉਰੋਂ ਹੀ ਦਵਾਈ।
ਫੇਰ?
ਐਤਕੀ 98 ਰੁਪਏ ਲੈਤੀ ਆ ਉਹੀ।
ਐਤਕੀ ਯਾਰ ਖੱਬਲ ਵਾਲੀ ਨੂੰ ਯਾਰ ਲੋਕ ਕਿਵੇਂ ਕਹਿੰਦੇ, ਖੱਬਲ ਵਾਲੀ ਬਹੁਤ ਅੱਗੇ ਠੱਗੀ ਚ ਆਉਣ ਲੱਗ ਗਈ ਹੈ।
ਹਾਂ, ਮੈਂ ਦੋ ਗੇਲ ਕਰਤੇ ਮਰੇ, ਮੱਚਿਆ ਨਹੀਂ ਖੱਬਲ ਜਿਹਾ, ਸਮਾਰ ਕੇ ਨਹੀਂ ਮੱਚਿਆ।
ਫੇਰ?
ਅੱਛਾ।
2-3 ਲੀਟਰ ਕਰਤੇ ਮੈਂ, ਵੱਟਾਂ ਤੇ ਵੀ ਕਰਤੇ, ਕੱਲ ਤੇਰੇ ਸਾਹਮਣੇ ਦਿਹਾੜੀਆਂ ਲਿਆ ਕੇ ਦੁਬਾਰੇ ਵੀ ਰਾਤ।
ਨਾਲੇ ਕਹਿੰਦੇ ਉਹ ਤੇ ਬੈਂਡ ਆ, ਖੱਬਲ ਵਾਲੀ ਬੰਦ ਹੈ, ਨਾਲੇ ਵੇਚੀ ਜਾਂਦੇ ਨੇ।
ਯਾਰ ਕਦੇ ਕੋਈ ਚੀਜ਼, ਮੈਨੂੰ ਤੁਸੀਂ ਐਂ ਦੱਸੋ, ਕਦੇ ਕੋਈ ਚੀਜ਼ ਬੰਦ ਹੋਈ ਹੈ?
ਚੀਜ਼ ਨਹੀਂ ਬੰਦ ਹੁੰਦੀ, ਬਸ ਡੁਪਲੀਕੇਟ ਹੋ
ਪੰਜਾਬ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਹੁੰਦੀ ਕੋਈ। ਜਿਹੜੀ ਚੀਜ਼ ਕੇਰਾਂ ਚਲਾਤੀ, ਉਹ ਚੀਜ਼ ਬੰਦ ਨਹੀਂ ਹੁੰਦੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ।
ਆਪਣੇ ਕੇ ਤਾਂ ਯਾਰ ਜਿਹੜੀ ਚੀਜ਼ਾਂ ਨੇ, ਡੁਪਲੀਕੇਟ ਹੀ ਸਰਕਾਰਾਂ ਨੇ, ਡੁਪਲੀਕੇਟ ਹੀ ਚੀਜ਼ਾਂ ਨੇ ਆਪਣੇ ਤਾਂ।
ਹੈਂ? ਉਹ ਤਾਂ ਉਹਨੂੰ
ਸਾਰੀ ਚੀਜ਼ ਯਾਰ।
ਡੁਪਲੀਕੇਟ ਹੀ ਸਰਕਾਰਾਂ ਹੋ ਗਈਆਂ, ਡੁਪਲੀਕੇਟ ਹੀ ਗਾਹਾਂ ਭਾਈ ਲੋਕ ਹੋ ਗਏ, ਫਿਰ ਹੁਣ ਕਰਨ ਵੀ
ਜਿੰਨਾ ਮਰਜ਼ੀ ਆ ਤੁਸੀਂ ਜ਼ੋਰ ਲਾ ਲਓ, ਆਪਾਂ ਨੂੰ ਕੋਈ ਸਰਕਾਰ ਆਈ ਜਾਵੇ, ਕੋਈ। ਗੱਗਾ ਉਹਦੇ ਦਾ ਤੈਨੂੰ ਇਹ ਐਂ ਆਖਣਗੇ, ਨੰਬਰ ਵੀ ਤੈਨੂੰ ਉਹਦਾ ਦੇਣਗੇ ਵੀ ਤੂੰ ਤਾਂ ਖਾਸ ਕਰਕੇ ਤੈਨੂੰ ਆਖਣਗੇ, ਜਦ ਮਰਜ਼ੀ ਦਫ਼ਤਰ ਆਈਂ।
ਉਹਦਾ ਵੋਟ ਲੈਣੀ ਹੁੰਦੀ।
ਹਾਂ, ਜਦ ਮਰਜ਼ੀ ਦਫ਼ਤਰ ਆਈਂ। ਓਏ ਉਦੋਂ ਆਪਾਂ ਨੇ ਬਈ ਥੋੜੇ ਜਿਹੇ ਮੂਹਰੋਂ ਕਰੜੇ ਨਹੀਂ ਬਈ ਹੁੰਦੇ ਆਪਾਂ ਉਦੋਂ।
ਜਿਹੜੇ ਮੂਹਰੇ ਪਾਛੂ ਨਹੀਂ ਫਿਰਦੇ ਹੁੰਦੇ।
ਉਹੀ ਨਹੀਂ ਲਵੇ ਲੱਗਣ
ਉਹੀ ਨਹੀਂ ਲਵੇ ਲੱਗਣ ਦਿੰਦੇ। ਉਹਨਾਂ ਦਾ ਕੀ ਕਰੀਏ?
ਆ ਜਿਹੜੇ ਮੂਹਰਲੇ ਪਾਸੇ ਫਿਰ ਲੈ।
ਆਪਾਂ ਵੀ ਨਹੀਂ ਸਿੱਧਾ ਮੰਤਰੀ ਨੂੰ ਮਿਲ ਕੇ ਵਿਚਾਰੇ ਨੂੰ ਕੋਈ ਦੋ ਗੱਲਾਂ ਕਰ ਲਈਏ, ਦੱਸ।
ਤੇਰੇ ਨਾਲ ਤੇਰੇ ਨਾਲ ਹੀ
ਆਪਾਂ ਮਿਲ ਸਕਦੇ।
ਜਿਹੜੇ ਮੂਹਰੇ ਪਾਛੂ ਹੁੰਦੇ ਨੇ, ਪੀ ਕੇ ਵਧੀਆ ਜੀ ਚਾਹ, ਉਹੀ ਆਪਾਂ ਨੂੰ ਤਾਂ ਬਦੀਨ ਕਰੀ ਰੱਖਦੇ ਨੇ।
ਤੇਰੇ ਨਾਲ ਨਹੀਂ 40,000 ਦੀ ਠੱਗੀ ਵੱਜੀ?
ਹਾਂ, ਨਾ, ਨਾ।
ਆਹੋ, ਸਾਰਾ ਕੁਝ ਤਾਂ ਲੈਣ ਦੇਣ ਕਰਿਆ।
ਹਾਂ, ਸਾਰਾ ਕੁਝ।
ਤੈਨੂੰ ਅੰਦਰ ਉਹਦੇ ਨਾਲ ਗੱਲ ਤਾਂ ਨਹੀਂ ਕਰਨ ਦਿੱਤੀ ਬੰਦੇ ਨਾਲ।
ਸਿੱਧੀ ਗੱਲ ਕਰਨੀ।
ਕਹਿੰਦੇ ਅਸੀਂ ਗੱਲ ਕਰੀਏ।
ਨਹੀਂ ਆ ਬਾਈ, ਫਿਰ ਹੁਣ ਕੀ
ਤੂੰ ਕਹਿ ਕਰਾਇਆ, ਟੈਂਪੂ ਦਾ ਭਰਤਾ, ਮੁੜ ਆਇਆ।
ਭਾਈ ਹੁਣ ਐ ਤਾਂ ਭਾਈ ਉਹੀ ਤਾਂ ਗੱਲ ਹੈ, ਠੱਗੀਆਂ ਵਧ ਗਈਆਂ। ਨਹੀਂ ਉਦੋਂ ਯਾਰ ਮਾੜਾ ਜਿਹਾ ਆਪਾਂ ਇੰਨਾ ਤਾਂ ਯਾਰ ਕਦੇ ਵੀ ਯਾਦ ਰੱਖਿਆ ਕਰੋ, ਠੀਕ ਹੈ ਸਰਕਾਰ ਧੋਖਾ ਕਰ ਜਾਂਦੀ ਹੈ ਵੀ ਆ ਹੁਣ ਤਾਂ ਮੂਹਰੇ ਆਊ ਸਿਸਟਮ ਸਾਰਾ ਆਪਣੇ।
ਉਹ ਆਪਾਂ ਨੂੰ ਫੇਰ
ਇਹਨੂੰ ਵੜਨ ਨਾ ਦਿਆ ਕਰੋ ਯਾਰ, ਮੇਰੇ ਤਾਂ ਇਹ ਹਿਸਾਬ ਹੈ।
ਤੈਨੂੰ ਜਿਹੜੇ ਜੁੱਲੀ ਚੱਕ ਨੇ ਉਹੀ ਨਹੀਂ ਲਵੇ ਲੱਗਣ ਦਿੰਦੇ।
ਔਰ ਉਹ ਮੂਹਰਲੇ ਪਾਸੂ ਨੇ, ਮੂਹਰਲੇ, ਹਾਂ ਭਾਈ।
ਮਿਲੋ, ਕੱਲਾ ਕੱਲਾ ਮਿਲੋ। ਦੋ ਚਾਰ ਹਰੇਕ ਪਿੰਡ 'ਚ ਹੁੰਦੇ ਨੇ। ਹਾਂ, ਉਹੀ ਫਲਾਨਾ ਕੰਮ ਜੀ ਅਸੀਂ ਨੇ ਕਰਾਇਆ, ਫਲਾਨਾ ਅਸੀਂ ਨੇ ਕਰਾਇਆ।
ਉਹੀ ਨਹੀਂ ਲਵੇ ਲੱਗਣ ਦੇ ਆਪਾਂ ਨੂੰ, ਆਪਾਂ ਕੀ ਕਰੀਏ, ਐਂ ਦੱਸ ਪਹਿਲਾਂ।
ਨਹੀਂ, ਇਹੀ ਗੱਲ ਕਰਦੇ ਆ ਵੀ ਸਰਕਾਰ ਦੇ ਯਾਰ ਕੀ ਚੀਜ਼ ਨਹੀਂ ਹੱਥ 'ਚ ਬਾਈ।
ਫੁੱਲ ਚੀਜ਼ ਹੈ।
ਜਿੰਨੇ ਆਪਣੇ ਮੰਤਰੀ ਨੇ, ਸਭ ਨੂੰ ਹਰੇਕ ਅਹੁਦਾ ਵੰਡਿਆ ਹੋਇਆ ਹੈ।
ਆਪਾਂ ਨੂੰ ਵੀ ਆਪਣੀ ਹਵੇ, ਹਰੇਕ ਬੰਦੇ ਨੂੰ ਆਪਦੀ ਆਵਾਜ਼ ਉਠਾਉਣ ਦਾ ਹੱਕ ਹੈ।
ਹੱਕ ਹੈ।
ਆਪਦੇ ਸਹੀ ਕੰਮ ਪਿੱਛੇ।
ਬੋਲ ਸਕਦਾ ਹਰੇਕ
ਬੋਲ ਸਕਦੇ ਆ ਆਪਾਂ, ਬੋਲ ਸਕਦੇ।
ਕੱਲਾ ਬੰਦਾ
ਗੱਲ ਕਰ, ਬੋਲ ਬੋਲ ਕੇ ਕੀ ਕਰੂਗਾ?
ਜੇ ਹੁਣ ਆਪਾਂ ਕਹਿ ਦਈਏ ਵੀ ਕੱਲਾ ਬੰਦਾ, ਕੱਲਾ ਬੰਦੇ ਨੂੰ ਗੱਲ ਫੇਰ ਹੋਊਗੀ ਆ, ਉਹੀ ਪਾਛੋਂ ਵਾਲੀ ਆ ਗਈ, ਉਹ ਉੱਠਣ ਹੀ ਨਹੀਂ ਦਿੰਦੇ। ਜੇ ਬੋਲੇਗਾ ਕੱਲ ਨੂੰ ਤੇਰੇ ਘਰੇ ਵੱਜਣਗੇ। ਵੀ ਯਾਰ ਤਾਂ ਗਲਤ ਹੈ ਤੇਰੇ ਵਾਸਤੇ ਕੰਮ ਨਾ ਕਰ।
ਵੀ ਤੂੰ ਸਾਨੂੰ ਦੱਸ।
ਕੋਈ ਤੇਰੇ ਦਵਾਈ ਹੈ, ਤੇਰੇ ਦਵਾਈ ਖੱਬਲ ਵਾਲੀ ਦਵਾਈ ਨੇ ਕੰਮ ਨਹੀਂ ਕਰਿਆ। ਤੇ ਇੱਥੋਂ ਪਹਿਲਾਂ ਵੀ ਇਹ ਫਲਾਨੇ ਦੇ ਜਾ ਕੇ ਕਿਤੇ ਰੌਲਾ ਨਾ ਪਾ ਦੇ, ਉਦੋਂ ਪਹਿਲਾਂ ਤੇਰੇ ਪਾਛੂ ਉੱਥੇ ਮੂਹਰੇ ਖੜੇ ਹੋਣਗੇ, ਮੇਰੇ ਤਾਂ ਫੁੱਲ ਕਰਿਆ, ਮੇਰੇ ਤਾਂ ਫੁੱਲ ਕਰਿਆ ਬੋਲ, ਫੇਰ ਦੱਸ ਕੀ ਕਰੇਗਾ?
ਇਹ ਤਾਂ ਹੋਈ ਹੀ ਨਹੀਂ ਹੋਣੀ ਸਾਹਿਬ ਜੀ।
ਹਾਂ, ਤੈਨੂੰ ਕਰਨੀ ਨਹੀਂ ਆਉਂਦੀ, ਤੈਂ ਆਥਣੇ ਕਰਤੀ। ਜੇ ਤੈਂ ਆਥਣੇ ਕਰਤੀ, ਕਹਿਣਗੇ ਤੜਕੇ ਕਰਨੀ ਤੀ, ਤੜਕੇ ਕਰਤੀ, ਕਹਿਣਗੇ ਦੁਪਹਿਰੇ ਕਰਨੀ।
ਉਹ ਕੰਮ ਤਾਂ ਦਵਾਈ ਨੇ ਕਰਨਾ, ਕੰਮ ਕਿਹੜਾ ਬੰਦੇ ਨੇ ਕਰਨਾ ਯਾਰ?
ਬਸ।
ਉਹ ਤਾਂ ਜਿਹੜੀ ਚੀਜ਼ ਬਣ ਗਈ ਉਹਨੇ
ਇਹੀ ਆਪਾਂ ਗਾਹਾਂ ਪੱਤਾ ਲਵੇਟ ਵਾਲੀ ਕਰਾਂਗੇ। ਹੁਣ ਆਪਾਂ ਨੂੰ ਕੇਰਾਂ ਕੇਰੀ ਪ੍ਰਧਾਨ ਪਾਈਏ।
ਕੇਰਾਂ ਕੇਰੀ ਪਾਈ ਹੈ।
ਪੱਤਾ ਲਵੇਟ ਵਾਲੀ ਦਵਾਈ ਕੰਮ ਨਾ ਕਰੇ, ਉਹਦੀ ਚਾਰ ਉਹਦੇ ਕਨੀ ਦੇ ਹੋ ਕੇ ਖੜ ਜਾਣਗੇ। ਉਹ ਬਾਈ ਤਦਾ ਤੱਤਾ ਪਾਣੀ, ਉਹ ਤਾਂ ਦੋ ਦਵਾਈਆਂ ਚ ਮਿਲਿਆ ਲੀਆਂ, ਉਹ ਚਾਹੇ ਤੈਨੂੰ ਪੰਜ ਮਿਲਿਆ ਕੇ ਦੇ ਦੇਣ।
ਸਹੀ ਗੱਲ।
ਉਹ ਤਾਂ ਦੋ ਦਵਾਈਆਂ ਮਿਲਿਆ ਲੀਆਂ ਉਹਨਾਂ ਨੇ।
ਆਪਣੇ ਚ ਏਕਾ ਨਹੀਂ, ਆਪਣੇ ਚ ਏਕਾ ਨਹੀਂ।
ਜੇ ਆਪਾਂ ਆਪ ਚ ਹੀ ਪਾਟ ਜਾਂਗੇ ਯਾਰ, ਆਪ ਚ ਹੀ ਪਾਟ ਜਾਂਗੇ ਯਾਰ। ਅਗਲਾ ਕਹਿੰਦਾ ਯਾਰ ਕੱਲ ਨੂੰ ਮੈਨੂੰ ਉਹਨੇ ਚੀਜ਼ ਨਹੀਂ ਦੇਣੀ। ਵੀ ਨਾ ਯਾਰ, ਇਹ ਨਹੀਂ ਯਾਰ, ਕੰਮ ਤਾਂ ਕਰਿਆ, ਇੱਥੋਂ ਸਹੀ ਨਹੀਂ ਹੋਇਆ।
ਕੋਈ ਵੀ ਸਿਸਟਮ ਹੈ, ਆਪਣਾ ਮੁੱਦਾ ਇਹੀ ਹੈ ਗੱਲ ਦਾ ਵੀ ਆਪਣੇ ਸਾਹਿਬ ਦਾ ਏਕਾ ਖਤਮ ਹੋ ਗਿਆ ਬਾਈ।
ਹਾਂ, ਕੋਈ ਗਵਾਂਢੀ ਤੇ ਗਵਾਂਢੀ ਵੀ ਨਹੀਂ ਰਾਜੀ।
ਗਾਂ ਕੋਈ ਤੂੰ ਰਾਜੀ ਨਹੀਂ ਹੈਗਾ।
ਕੋਈ ਨਾਲ ਨਹੀਂ ਖੜਦਾ ਨਾ।
ਅੱਜ ਤੇਰੇ ਦੋ ਮਣ ਦਾਣੇ ਵਧੀਆ ਹੋ ਗਏ,
ਤੈਨੂੰ ਸਤਿ ਸ੍ਰੀ ਅਕਾਲ ਉਹਦੀ ਬੁਲਾਉਣ ਲੱਗ ਜਾਣਗੇ ਵੀ ਇਹ ਤਾਂ ਬਾਈ ਸਰਦਾਰ ਹੈ।
ਜੇ ਤੂੰ ਡਾਊਨ ਹੋ ਗਿਆ,
ਜਿੱਦੇ ਤੇਰੇ ਮਾੜੇ ਚਾਰ ਮਣ ਦਾਣੇ ਮਰ ਗਏ, ਉਹ ਕਰਨੀ ਨਹੀਂ ਆਉਂਦੀ, ਇਹ ਤਾਂ ਉਹੀ ਪਾਣੀ ਛੱਡੀ ਰੱਖਦਾ ਸੀ, ਇਹਦਾ ਤਾਂ ਪਤਾ ਹੀ ਤੀ ਲੈ।
ਮਰ ਗਏ। ਸਹੀ ਗੱਲ ਹੈ।
ਉਹਦੀ ਗੱਲ ਨੂੰ ਹੋਰ ਕਿਧਰੇ ਲੈ ਜਾਣਗੇ ਬਾਈ।
ਦੁਨੀਆ ਹੋ ਗਈ, ਦੁਨੀਆ ਦੂਜੇ ਰੋਡ ਹੋ ਗਈ।
ਹਾਂ।
ਫੱਟਾ ਚੱਕ ਹੋ ਗਈ ਦੁਨੀਆ।
ਹਾਂ, ਫੱਟਾ ਚੱਕ।
ਫੱਟਾ ਚੱਕ ਹੋ ਗਈ, ਵਧੀਆ।
ਪੜ੍ਹਾਈ ਹੈ ਹੁਣ, ਪੜ੍ਹਾਈ ਦਾ ਨਹੀਂ ਕਰੀਏ ਕੀ ਤਾਂ ਕਰੀਏ ਤਾਂ ਕੀ ਕਰੀਏ, ਹੋਰ ਦੱਸ।
ਜਿੱਧਰ ਪਲੜਾ ਯਾਰ ਹਾਂ।
ਬੰਦਾ ਕੀ ਕਰੂਗਾ?
ਹੁਣ ਤਾਂ ਸਿਸਟਮ ਇਹ ਰਹਿ ਗਿਆ।
ਖੇਤੀ ਕਰਦੇ ਆ ਤਾਂ ਖੇਤੀ 'ਚ ਨਹੀਂ, ਜੇ ਊਂ ਕਿਸੇ ਦੇ ਮਤਲਬ ਨੌਕਰੀ ਤੇ ਜਾਣ ਲੱਗ ਜਾ, 10,000 ਤੋਂ ਵੱਧ ਉਹ ਨਹੀਂ ਦਿੰਦਾ, ਉਹਦੇ ਨਾਲ ਨਹੀਂ ਕੰਮ ਚੱਲਦਾ।
ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ।
ਬੰਦਾ ਕੀ ਕਰੂ?
ਹੁਣ ਜਿਹੜਾ ਸਿਸਟਮ ਆਪਣੇ ਪੱਲੇ ਦੀ ਗੱਲ ਰਹੀ ਗਈ।
ਕੁੜੀਆਂ ਨੂੰ ਜ਼ਿਆਦੇ ਬੰਦਾ ਜਦੋਂ 12ਵੀਂ ਤੋਂ ਬਾਅਦ ਪੜ੍ਹਨ ਭੇਜਦਾ ਹੈ, ਲੋਕਾਂ ਦੇ ਦਿਮਾਗ ਗਲਤ ਪਾਸੇ ਉਹੀ।
ਦੁਨੀਆ ਸੋਚ ਮਾੜੀ ਹੋ
ਬਾਈ ਇਹ ਕੁੜੀ ਪੜ੍ਹਨ ਕਾਹਨੂੰ ਜਾਂਦੀ ਆ?
ਇਹ ਤਾਂ ਊਈਂ ਬੱਸਾਂ
ਇਹ ਤਾਂ ਰੋਜ਼ ਬੱਸੀ ਤੇ ਚੜ੍ਹ ਜਾਂਦੀ ਹੈ।
ਰੋਜ਼ ਬੱਸਾਂ ਤੇ ਫਿਰੀ ਜਾਂਦੀ ਹੈ। ਇਹ ਲੋਕਾਂ ਦੀ ਬੜੀ
ਜਦੋਂ ਉਹੀ ਕੁੜੀ ਜਦੋਂ ਨੌਕਰੀ ਤੇ ਲੱਗ ਜਾਂਦੀ ਆ, ਭਾਈ ਇਹ ਕੁੜੀ ਦਾ ਤਾਂ ਪਤਾ ਤੀ, ਇਹਨੇ ਤਾਂ ਪੜ੍ਹਾਈ ਬਹੁਤ ਕਰੀ।
ਨੌਕਰੀ ਤੇ ਲੱਗ ਜਾਂਦੀ ਹੈ,
ਇਹਨੇ ਮਿਹਨਤ ਵੀ ਬਹੁਤ ਕਰੀ ਹੈ, ਉਹ ਦੂਜੇ ਪਾਸੇ ਹੋ ਜਾਂਦੇ ਨੇ ਲੋਕ। ਇਹ ਗੱਲ ਤੇਰੀ ਜਿੱਦਾਂ ਮੈਂ ਬਾਈ, ਹੈਗੇ ਨੇ ਲੋਕ, ਹਾਂ, ਇਹ ਸੱਚੀ ਗੱਲ ਹੈ।
ਇਹੋ ਜਿਹੇ ਲੋਕ ਨੇ। ਹਰੇਕ ਕੰਮ ਦਾ
ਫਸਟ ਅੱਜ ਕੱਲ ਮੈਂ ਤੋਂ ਲਿਖ ਕੇ ਲੈ ਲਿਆ ਬਾਈ। ਅੱਜ ਕੱਲ ਫਸਟ ਬਾਈ ਕੁੜੀਆਂ ਨੇ।
ਕੁੜੀਆਂ ਦਾ ਨੰਬਰ 1 ਨੰਬਰ ਹੈ, ਪੜ੍ਹਦੀਆਂ ਵਧੀਆ ਨੇ।
ਕੁੜੀਆਂ ਪੜ੍ਹਦੀਆਂ
ਆਏ ਸਾਲ, ਆਏ ਸਾਲ ਕੁੜੀਆਂ ਦੇ ਜਦੋਂ ਇਮਤਿਹਾਨ ਆਉਂਦੇ ਨੇ, ਮਤਲਬ ਰਿਜ਼ਲਟ ਆਉਂਦਾ, ਉਦੋਂ ਇਹਨਾਂ ਦੀ ਲਿਸਟ ਕੱਢ ਕੇ ਦੇਖੀਂ ਵੀ ਆਪਣੇ ਜ਼ਿਲ੍ਹੇ 'ਚ ਕੁੜੀਆਂ ਕਿੰਨੀਆਂ ਫਸਟ ਆਈਆਂ ਨੇ, ਮੁੰਡੇ ਕਿੰਨੇ ਫਸਟ ਆਏ ਨੇ।
ਹਾਂ, ਇਹ ਤਾਂ ਗੱਲ ਹੈ।
ਕੁੜੀਆਂ ਬਾਈ ਅੱਜ ਕੱਲ।
ਮੁੰਡੇ ਤਾਂ ਬਾਈ ਆ ਚਿੱਟੇ ਚੁੱਟੇ 'ਚ ਫਸਟ ਆਈ ਜਾਂਦੇ ਨੇ, ਆਪਣੀਆਂ ਸਰਕਾਰਾਂ ਚਲੋ।
ਮੁੰਡੇ ਚਿੱਟੇ 'ਚ ਫਸਟ ਹੈ, ਗੱਲ ਸਹੀ ਗੱਲ ਹੈ। ਮੁੰਡੇ ਤਾਂ ਇਹ ਚੀਜ਼ਾਂ ਨੇ
ਫਸਟ ਨੇ, ਕੁੜੀਆਂ ਪੜ੍ਹਨ 'ਚ ਫਸਟ ਨੇ, ਬਸ ਇਹ ਮਾੜਾ ਜਿਹਾ ਅੰਤਰ ਹੈ, ਕੋਈ ਬਾਹਲਾ ਅੰਤਰ ਨਹੀਂ ਹੈਗਾ।
ਹਾਂ, ਫਸਟ ਉਹ ਵੀ ਨੇ ਸ਼ੇਰਾ, ਉਹ ਗੱਲ ਕਰਾਂ, ਫਸਟ ਦੂਜੇ ਪਾਸੇ
ਹੈਗਾ, ਪੰਜਾਬ ਫਸਟ ਹੀ ਹੈ, ਪਰ ਉਹ ਪੜ੍ਹਨ 'ਚ ਉਹ ਦੂਜੇ ਪਾਸੇ ਫਸਟ ਨੇ।
ਫਸਟ ਦੂਜੇ ਪਾਸੇ ਨੇ। ਹਾਂ, ਹੁਣ ਭਾਈ ਥੋੜਾ ਮੋਟਾ ਗੌਰਮੈਂਟ ਦਾ ਵੀ ਬਾਈ ਜੀ ਧਿਆਨ ਬਣਦਾ ਹੈ ਇਹ ਪਾਸੇ।
ਹੋਰ।
ਜੇ ਕਰੇ।
ਹੋਰ ਕੇਰਾਂ ਗੌਰ ਹੋ ਜੇ ਜੇ।
ਕੇਰਾਂ ਗੌਰ ਹੋ ਜੇ, ਐਵੇਂ ਮਗਰੋਂ ਤਾਂ ਕੋਈ ਫਾਇਦਾ ਨਹੀਂ, ਮਗਰੋਂ ਕੋਈ ਜਾਣ ਲੱਗਿਆ ਇਹ ਗੱਲ ਨੂੰ ਸੁਧਾਰੇ।
ਓਏ, ਉਹ ਮੁੰਡਾ ਸੁਧਾਰਨ ਲੱਗਿਆ ਸੀ, ਉਹ ਮਾਨਸਾ ਵਾਲਾ, ਉਹ ਚੱਕ ਕੇ ਜੇਲ੍ਹ 'ਚ ਮਾਰਿਆ ਸੀ ਕੇਰਾਂ।
ਫੇਰ
ਉਹ ਤੋਂ ਬਾਅਦ ਉਹ ਵਿੱਚ ਹੀ ਉਹ ਦਬ ਗਿਆ ਵਿਚਾਰਾ, ਉਹ ਵੀ ਮੁੜ ਕੇ ਉਹਦਾ ਨਹੀਂ ਕੋਈ ਗੱਲਬਾਤ ਸੁਣੀ ਵੀ ਹਟਾਉਂਦਾ ਕਿ ਹੁਣ।
ਉਹ ਕੀ ਨਾਮ ਉਹਦਾ?
ਜਦੋਂ ਵੀ ਕੋਈ ਹਟਾਉਣ ਦਾ ਯਾਰ ਉਹ ਕਰਦਾ, ਉਹਦੇ ਤੇ ਲਾ ਕੇ 10 ਤੂਹਮਤਾਂ।
ਬਸ, ਇਹ ਹੋਰ ਹੈ ਬਾਈ।
ਤੂਹਮਤਾਂ ਵੀ ਉਹ ਤੇ ਇੰਨੀਆਂ ਹੀ ਲਾਉਂਦੇ ਨੇ, ਲੋਕਾਂ ਦਾ ਮਾਈਂਡ ਉਹਦੀ ਬਦਲ ਜੇ।
ਆਪਣੀ ਤਾਂ ਬਾਈ ਆਪਣਾ ਮਤਲਬ ਆਪਣਾ ਤਾਂ ਬਾਈ
ਹੋਊਗਾ। ਲੋਕ ਵੀ 2 ਮਿੰਟਾਂ 'ਚ ਰਿਜ਼ਲਟ ਕੱਢ ਦਿੰਦੇ ਨੇ, ਉਹਦੀ ਬਦਲ ਹੀ ਦਿੰਦੇ ਨੇ ਉਹਨੂੰ ਵੀ ਇਹ ਤਾਂ ਹਾਂ ਕਰਿਆ ਹੋਊ ਇਹਨੇ।
ਹੁਣ ਤਾਂ ਇਹੀ ਕਹਿ ਦੇਣਗੇ।
ਤੇ ਆਪਣਾ ਬਾਈ ਇਹੀ ਗੱਲ ਹੈ ਵੀ ਬਾਈ, ਵੀ ਜਿਹੜੇ ਚੰਗੇ ਬੰਦੇ ਨੇ, ਚਾਹੇ ਕੋਈ ਲੀਡਰੀ 'ਚ ਹੈ, ਚਾਹੇ ਕੋਈ
ਕਿਸੇ ਵੀ ਕੰਮ 'ਚ ਹੈ, ਕਿਸੇ
ਵੀ ਕੰਮ 'ਚ ਹੈ, ਉਹਨਾਂ ਦਾ ਬਾਈ
ਟੀਚਰਾਂ ਵਾਲੀ ਫੀਲਡ 'ਚ ਆ, ਚਾਹੇ ਕੋਈ ਲੀਡਰਾਂ ਵਾਲੀ ਫੀਲਡ 'ਚ ਆ, ਕਿਸੇ ਵੀ 'ਚ ਆ, ਚਾਹੇ ਕੋਈ ਪੰਜਾਬ ਦਾ ਕੋਈ ਵੀ ਚੰਗਾ ਕੰਮ ਕਰਦਾ ਹੈ, ਮਤਲਬ ਉਹਦਾ ਸਾਥ ਦਿਓ।
ਉਹਨਾਂ ਦਾ ਸਾਥ ਦਿਓ। ਉਹਦਾ ਸਾਥ ਦਿਓ।
ਮੋਢੇ ਨਾਲ ਮੋਢਾ ਲਾ ਕੇ ਖੜੋ ਯਾਰ।
ਚਾਹੇ ਦੀ ਕਿਸੇ ਵੀ ਕੋਈ ਨਗਰ 'ਚ ਹੈ, ਉਹਦਾ ਸਾਥ ਦਿਓ।
ਕਿਸੇ ਵੀ ਫੀਲਡ 'ਚ।
ਓਏ ਐਂ ਜੇ ਹੁਣ ਉਹਦੇ ਨਾਲ ਖੜਾਂਗੇ, ਆਪਣੇ ਕੋਈ ਜਵਾਕ ਚੱਲੇ ਨਸ਼ੇ ਪਸ਼ੇ ਤੋਂ ਰਹਿਤ, ਬਚਤ ਹੋ ਜੂਗੀ।
ਸੁਧਾਰ ਹੋ।
ਥੋੜਾ ਬਹੁਤਾ, ਬਾਹਲਾ ਨਹੀਂ, ਥੋੜਾ ਬਹੁਤਾ ਹੋ ਜੂ।
ਹਾਂ, ਅਗਲਾ ਸੁਧਾਰ ਦਾ ਮਾਰਾ ਕੰਮ ਚਲਾਉਂਦਾ।
ਉਹਦਾ ਬਾਈ ਬਣ ਕੇ ਸਾਰੇ ਸਾਥ ਦਿਓ।
ਹਾਂ।
ਧੰਨਵਾਦ।
ਧੰਨਵਾਦ।